ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਇੱਕ ਬੱਸ ਹਾਦਸਾ ਹੋਇਆ, ਇੱਕ ਬਹੁਤ ਹੀ ਖਤਰਨਾਕ ਬੱਸ ਹਾਦਸਾ ਹੋਇਆ, ਜਿਸ ਦੇ ਵਿੱਚ 4 ਲੋਕਾਂ ਦੀ ਹੁਣ ਤੱਕ ਮੌਤ ਹੋ ਗਈ ਹੈ। 6 ਲੋਕ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਚੁੱਕੇ ਹਨ, ਜਿਨ੍ਹਾਂ ਨੂੰ ਸਿਵਲ ਹਸਪੀਟਲ ਤੋਂ ਬਾਅਦ ਇੱਕ ਨਿੱਜੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। 20 ਲੋਕਾਂ ਦੇ ਸੱਟਾਂ ਹਨ ਤੇ ਤਕਰੀਬਨ 50 ਦੇ ਆਸ-ਪਾਸ ਲੋਕ ਜਿਹੜੇ ਆ ਉਹ ਇਸ ਹਾਦਸੇ ਵਿੱਚ ਪ੍ਰਭਾਵਿਤ ਹੋਏ ਹਨ। ਦੱਸ ਦਈਏ, ਬਟਾਲਾ ਵਿਖੇ ਹਾਦਸਾ ਹੁੰਦਾ। ਬਟਾਲਾ ਦੇ ਪਿੰਡ ਸ਼ਹਿਬਾਦਪੁਰ ਕੋਲ ਇੱਕ ਬੱਸ ਜਿਹੜੀ ਹੁਸ਼ਿਆਰਪੁਰ ਤੋਂ ਬਟਾਲਾ ਨੂੰ ਜਾ ਰਹੀ ਹੁੰਦੀ, ਜਦ ਪਹੁੰਚਦੀ ਹੈ ਪਿੰਡ ਸ਼ਹਿਬਾਦਪੁਰ ਕੋਲ ਪਹੁੰਚਦੀ ਹੈ, ਮੋੜ ਕੱਟਣ ਦੀ ਕੋਸ਼ਿਸ਼ ਕਰਦੀ, ਦੱਸਿਆ ਜਾ ਰਿਹਾ ਕਿ ਬੱਸ ਦੀ ਰਫ਼ਤਾਰ ਕਾਫੀ ਤੇਜ਼ ਹੁੰਦੀ ਹੈ ਤੇ ਮੋਹਰੇ ਇੱਕ ਮੋਟਰਸਾਈਕਲ ਨੂੰ ਬਚਾਉਂਦਿਆਂ ਬਚਾਉਂਦਿਆਂ ਇਹ ਹਾਦਸਾ ਵਾਪਰ ਜਾਂਦਾ ਹੈ। ਹਾਲੇ ਤੱਕ ਇਹ ਵੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਬੱਸ ਦੀ ਬ੍ਰੇਕ ਫੇਲ ਹੋ ਜਾਂਦੀ ਹੈ, ਮੋਟਰਸਾਈਕਲ ਸਵਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਬੱਸ ਜਿਹੜੀ ਹੈ ਉਹ ਬੱਸ ਸਟਾਪ ਦੇ ਨਾਲ ਜਾ ਕੇ ਟਕਰਾਉਂਦੀ ਹੈ ਤੇ ਬੱਸ ਵਿੱਚ ਸਾਰੀਆਂ ਸਵਾਰੀਆਂ ਜਿਹੜੀਆਂ ਪ੍ਰਭਾਵਿਤ ਹੋ ਜਾਂਦੀਆਂ। 4 ਲੋਕ ਜਿਹੜੇ ਮਰੇ ਹਨ, ਉਹਨਾਂ ਵਿੱਚ ਬੱਸ ਦਾ ਡਰਾਈਵਰ ਵੀ ਸ਼ਾਮਲ ਹੈ। ਤਾਂ ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਬਟਾਲਾ ਦੇ ਪਿੰਡ ਸ਼ਹਿਬਾਦਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵੱਡਾ ਹਾਦਸਾ ਹੁੰਦਾ ਹੈ। ਬੱਸ ਵਿੱਚ ਸਵਾਰ ਸਾਰੀਆਂ ਸਵਾਰੀਆਂ ਪ੍ਰਭਾਵਿਤ ਹੁੰਦੀਆਂ। ਦੱਸਿਆ ਜਾ ਰਹੀਆਂ ਕਿ ਸਾਰੀਆਂ ਸਵਾਰੀਆਂ ਬਟਾਲਾ ਦੇ ਨੇੜੇ ਤੇੜੇ ਪਿੰਡ ਦੀਆਂ ਸਨ ਅਤੇ ਬੱਸ ਵਿੱਚ ਸਵਾਰ ਇੱਕ ਕਾਲਜ ਦੀ ਲੜਕੀ ਨੇ ਦੱਸਿਆ ਕਿ ਹਰ ਰੋਜ਼ ਇਸ ਬੱਸ ਵਿੱਚ ਆਉਂਦੀ ਹੈ, ਪਰ ਜਦੋਂ ਇਹ ਹਾਦਸਾ ਵਾਪਰਿਆ ਤਾਂ ਦੱਸਿਆ ਜਾ ਰਿਹਾ ਕਿ ਬੱਸ ਦਾ ਡਰਾਈਵਰ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਬੱਸ ਦੀ ਬ੍ਰੇਕ ਫੇਲ ਹੋ ਜਾਂਦੀ ਹੈ ਤੇ ਬੱਸ ਬੱਸ ਸਟਾਪ ਨਾਲ ਜਾ ਟਕਰਾਉਂਦੀ ਹੈ ਤੇ 4 ਲੋਕਾਂ ਦੀ ਡਰਾਈਵਰ ਸਮੇਤ ਮੌਤ ਹੋ ਜਾਂਦੀ ਹੈ, 6 ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ ਅਤੇ 20 ਜਿਹੜੇ ਵਿਅਕਤੀ ਹੈ ਉਹਨਾਂ ਦੇ ਵੀ ਕਾਫੀ ਸੱਟਾਂ ਵੱਜਦੀਆਂ। 50 ਦੇ ਆਸ-ਪਾਸ ਲੋਕ ਜਿਹੜੇ ਆ ਇਸ ਹਾਦਸੇ ਵਿੱਚ ਪ੍ਰਭਾਵਿਤ ਹੁੰਦੇ ਹਨ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸ਼ਾਹਬਾਦ ਲਾਗੇ ਅੱਜ bus accident ਹੋਇਆ, ਜਿਹਦੇ 'ਚ ਕੋਈ ਤਕਰੀਬਨ 20 ਦੇ ਕਰੀਬ ਕੈਜੁਅਲਟੀ ਹੈ। ਤਿੰਨ ਜਿਹੜੇ ਹੈਗੇ ਨੇ ਡੈਡ ਨੇ ਸੋ ਫਾਰ ਐਂਡ 6 ਸੀਰੀਅਸਲੀ ਇੰਜਰਡ ਨੇ। ਬਾਕੀ ਜਿਹੜੇ ਹੈਗੇ ਆ, ਉਹਨਾਂ ਦਾ ਮਾਈਨਰ ਟੂ ਮੋਡਰੇਟ ਇੰਜਰੀਜ਼ ਹੈਗੀਆਂ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਆਪਣੇ ਹਸਪੀਟਲ 'ਚ, ਜਿਨ੍ਹਾਂ ਨੂੰ ਚਾਰ ਜਣਿਆਂ ਨੂੰ ਰੈਫਰ ਕਰ ਚੁੱਕੇ ਆ। ਦੋ ਜਣਿਆਂ ਦਾ ਇਲਾਜ ਤੋਂ ਬਾਅਦ ਅਸੀਂ ਉਹਨਾਂ ਨੂੰ ਵੀ ਰੈਫਰ ਕਰਨ ਦੀ ਜ਼ਰੂਰਤ ਪਏਗੀ ਉਹਨਾਂ ਨੂੰ। Thank you.
ਮਾਮਲਾ ਸਾਹਮਣੇ ਆਇਆ ਜੀ?
ਇਹ ਅੱਜ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਇੱਕ ਬੱਸ ਦਾ accident ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਤੋਂ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ। 4 have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar, and ਬਾਕੀ ਇੱਥੇ ਹੋਰ 10-12 ਬੰਦੇ ਹੈ, ਤੋ they have Sustained minor injuries, they are stable.
ਦੱਸਿਆ ਜਾ ਰਿਹਾ ਜੀ, ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿ ਰਹੀਆਂ ਬਹੁਤ ਤੇਜ਼ ਰਫ਼ਤਾਰ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਆ ਰਿਹਾ ਹੈ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾ ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ।